अपनी जो पटिशन हाई कोर्ट में डाली थी जो पहली डेट थी उनकी वो जो पटिशन है वो इन्फ्रक्चर्स हो गई थी फिर नेक्स्ट डेट उन्होंने नए अगले दिन की मांगी थी रिक्वेस्ट उस दिन भी उनकी एप्लीकेशन उनको विड्रॉ करनी पड़ गई और जो आज की इनकी तारीख थी आज भी उन्होंने कोर्ट से तीन हफ्ते का समय मांगा है अमेंडमेंट करने के लिए तो अभी के लिए कोई भी राहत उन्हें नहीं मिली है के की बात उन्होंने अपने एडंटमेंट स्लिप में सिर्फ ये रिक्वेस्ट की है कि ये हमने जो अपनी पिछली पिटीशन है उसमें अमेंडमेंट करनी है हमें तीन हफ्ते का समय चाहिए जी पंजाबी पंजाबी ਅੱਜ ਜਿਹੜੇ ਵਿਕਰਮ ਸਿੰਘ ਮਜੀਠੀਆ ਵੱਲੋਂ ਜਿਹੜੇ ਰਿਮਾਂਡ ਆਰਡਰ ਚੈਲੰਜ ਕੀਤੇ ਗਏ ਸੀਗੇ ਉਹਦੇ ਵਿੱਚ ਜਦੋਂ ਅੱਜ ਪੇਸ਼ੀ ਸੀਗੀ ਤਾਂ ਉਹ ਇਹਨਾਂ ਨੇ ਐਡਜਨਮੈਂਟ ਸਲਿੱਪ ਜਿਹੜੀ ਲਗਾਈ ਹੋਈ ਸੀਗੀ ਜਿਹੜੇ ਵਿਕਰਮ ਸਿੰਘ ਮਜੀਠੀਆ ਦੇ ਲਾਇਰ ਸੀ ਤੇ ਉਹਦੇ ਵਿੱਚ ਕੋਰਟ ਨੇ 3 ਹਫ਼ਤੇ ਤੋਂ ਬਾਅਦ ਦਾ ਜਿਹੜਾ ਜਿਹੜੀ ਡੇਟ ਹੈ ਹੁਣ ਦਿੱਤੀ ਹੈ ਪਹਿਲਾਂ ਆਲਰੇਡੀ ਇਸ ਕੇਸ ਦੇ ਵਿੱਚ ਜਦੋਂ ਪਹਿਲੀ ਡੇਟ ਪਈ ਸੀ ਤਾਂ 7 ਦਿਨ ਦਾ ਪੁਲਿਸ ਰਿਮਾਂਡ ਚੈਲੰਜ ਕੀਤਾ ਸੀ ਤਾਂ ਉਹਦੇ ਵਿੱਚ ਅੱਗੇ ਡੇਟ ਪੈ ਗਈ ਸੀ ਕਿਉਂਕਿ ਉਹ 7 ਦਿਨ ਪੂਰੇ ਹੋ ਗਏ ਸੀ ਫੇਰ 4 ਦਿਨ ਦਾ ਇਹਨਾਂ ਨੇ ਪੁਲਿਸ ਰਿਮਾਂਡ ਚੈਲੰਜ ਕਰਨ ਲਈ ਟਾਈਮ ਲਿੱਤਾ ਤਾਂ ਉਹਦੇ ਵਿੱਚ ਵੀ ਫਰਦਰ ਅੱਗੇ ਡੇਟ ਪੈਂਦੀ ਹੈ ਕਿਉਂਕਿ ਅਮੈਂਡਮੈਂਟ ਐਪਲੀਕੇਸ਼ਨ ਜਿਹੜੀ ਹੈ ਕਿ ਉਹ ਗਲਤ ਫਾਈਲ ਕਰਦੇ ਨੇ ਤੇ ਫੇਰ ਉਹਨਾਂ ਨੂੰ ਵਿਧਰੋ ਕਰਨੀ ਪੈਂਦੀ ਹੈ ਫਿਰ ਅੱਜ ਜਿਹੜੀ ਐਪਲੀਕੇਸ਼ਨ ਜਿਹੜੀ ਅੱਜ ਇਹਨਾਂ ਦੀ ਡੇਟ ਸੀਗੀ ਅੱਜ ਵੀ ਇਹਨਾਂ ਨੂੰ ਜਿਹੜੀ ਐਡਜਰਨਮੈਂਟ ਸਲਿੱਪ ਲਗਾਈ ਹੈ ਤੇ ਹੁਣ ਅਗਲੀ ਤਰੀਕ ਤੇ ਨफ्ते ਬਾਅਦ ਦੀ ਹੈ ਤੇ ਬਿਕਰਮ ਸਿੰਘ ਮਜੀਠੀਆ ਨੂੰ ਅੱਜ ਕੋਈ ਰਾਹਤ ਨਹੀਂ ਹੈਗੀ ਅਗਲੀ ਤਰੀਕ ਜਿਹੜੀ ਹੈ 29 ਜੁਲਾਈ ਇਸ ਕੇਸ ਦੇ ਵਿੱਚ ਪਈ ਹੈ